Oh! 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 Oh!
Stop that shit. Fuck up.
Yo, find this guy, yeah? I wanna bring him up to the stage. Hold up. Yo, who was that?
Who was that, yo?
Hey, yo, I fucking challenge you, come up on the stage and let's do one-on-one right now. Fuck you, dog, whoever the fuck it is. Don't be throwing your shoes and shit. Was it you?
ਲਗਾਤਾਰ ਸੁਰਖੀਆਂ ਕਰਨ ਔਜਲਾ ਬਾਰੇ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਕਰਨ ਔਜਲਾ ਦਾ ਵਰਲਡ ਟੂਰ ਚੱਲ ਰਿਹਾ, ਜਿਸ ਦੇ ਤਹਿਤ ਲੰਡਨ ਦੇ ਵਿੱਚ ਉਹਨਾਂ ਦਾ ਸ਼ੋਅ ਸੀ। ਇਸ ਸ਼ੋਅ ਦੇ ਵਿੱਚ ਕਰਨ ਔਜਲਾ ਤੇ ਜੁੱਤੀ ਸੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਕਰਨ ਔਜਲਾ ਦੇ ਵਿੱਚ ਦਰਸ਼ਕਾਂ ਦੇ ਵਿੱਚ ਹੀ ਬੈਠੇ ਇੱਕ ਸ਼ਖਸ ਵੱਲੋਂ ਜੁੱਤੀ ਸੁੱਟੀ ਜਾਂਦੀ ਹੈ, ਜੋ ਕਿ ਸਿੱਧੀ ਗਾਇਕ ਕਰਨ ਔਜਲਾ ਦੇ ਮੂੰਹ ਤੇ ਲੱਗਦੀ ਹੈ। ਇਸ ਤੋਂ ਬਾਅਦ ਕਰਨ ਔਜਲਾ ਕਹਿੰਦੇ ਨੇ ਕਿ ਇਹ ਕੌਣ ਹੈ ਜਿਸ ਨੇ ਜੁੱਤੀ ਸੁੱਟੀ ਹੈ ਅਤੇ ਉਹ ਨੌਜਵਾਨ ਨੂੰ ਵੰਗਾਰਦੇ ਨੇ ਕਿ ਸਟੇਜ ਤੇ ਆ ਕੇ ਉਹਨਾਂ ਦੇ ਨਾਲ ਗੱਲ ਕਰ ਲੈਣ, ਜੋ ਗੱਲ ਉਹ ਕਰਨੀ ਚਾਹੁੰਦੇ ਨੇ। ਉਸ ਤੋਂ ਬਾਅਦ ਉਹ ਸਿਕਿਉਰਿਟੀ ਵੱਲ ਇਸ਼ਾਰਾ ਕਰਦੇ ਨੇ ਤੇ ਸਿਕਿਉਰਿਟੀ ਉਸ ਨੌਜਵਾਨ ਨੂੰ ਇਸ ਕਨਸਰਟ ਦੇ ਵਿੱਚੋਂ ਬਾਹਰ ਕੱਢ ਦਿੰਦੀ ਹੈ। ਕਰਨ ਔਜਲਾ ਉਸ ਤੋਂ ਬਾਅਦ ਪੰਜਾਬੀ ਦੇ ਵਿੱਚ ਆਖਦੇ ਨੇ, ਹਾਲਾਂਕਿ ਪਹਿਲੀਆਂ ਜੋ ਗੱਲਾਂ ਉਹਨਾਂ ਨੇ ਕਹੀਆਂ ਨੇ ਉਹ ਇੰਗਲਿਸ਼ ਦੇ ਵਿੱਚ ਆਖਦੇ ਨੇ ਤੇ ਉਸ ਤੋਂ ਬਾਅਦ ਪੰਜਾਬੀ 'ਚ ਆਖਦੇ ਨੇ ਕਿ ਉਹ ਇੰਨਾ ਮਾੜਾ ਤਾਂ ਨਹੀਂ ਗਾ ਰਹੇ ਕਿ ਲੋਕ ਉਹਨਾਂ ਤੇ ਜੁੱਤੀਆਂ ਸੁੱਟਣ ਲੱਗ ਪਏ ਨੇ। ਸੋ ਇਹ ਮਾਮਲਾ ਲੰਡਨ ਦਾ ਹੈ, ਜਿੱਥੇ ਕਰਨ ਔਜਲਾ ਦਾ ਸ਼ੋਅ ਸੀ। ਕਰਨ ਔਜਲਾ ਲਗਾਤਾਰ ਸੁਰਖੀਆਂ ਦੇ ਵਿੱਚ ਬਣੇ ਰਹਿਣ ਵਾਲੇ ਪੰਜਾਬੀ ਗਾਇਕ ਨੇ। ਹਾਲ ਹੀ ਵਿੱਚ ਉਹਨਾਂ ਦਾ ਇੱਕ ਗੀਤ ਤੋਬਾ ਤੋਬਾ ਰਿਲੀਜ਼ ਹੋਇਆ ਸੀ, ਜੋ ਕਿ ਖੂਬ ਸਕਸੈਸਫੁਲ ਰਿਹਾ ਤੇ ਲਗਾਤਾਰ ਇਹ ਗੀਤ ਬੁਲੰਦੀਆਂ ਨੂੰ ਛੂਹ ਰਿਹਾ ਹੈ। ਲਗਾਤਾਰ ਕਰਨ ਔਜਲਾ ਦੀ ਫੈਨ ਫੋਲੋਇੰਗ ਦੇ ਵਿੱਚ ਵਾਧਾ ਹੋ ਰਿਹਾ ਇਸ ਗੀਤ ਦੇ ਕਰਕੇ। ਸੋ ਇਹ ਵੱਡੀ ਖਬਰ ਹੈ, ਕਰਨ ਔਜਲਾ ਦੇ ਲੰਡਨ ਦੇ ਵਿੱਚ ਸ਼ੋਅ ਦੇ ਵਿੱਚ ਉਹਨਾਂ ਤੇ ਜੁੱਤੀ ਸੁੱਟੀ ਗਈ ਹੈ। ਹਾਲਾਂਕਿ ਇਹ ਪਤਾ ਨਹੀਂ ਲੱਗ ਰਿਹਾ ਕਿ ਇਹ ਨੌਜਵਾਨ ਜੋ ਬਾਹਰ ਕੱਢਿਆ ਗਿਆ ਸਿਕਿਉਰਿਟੀ ਦੇ ਵੱਲੋਂ, ਇਹ ਕਿਸ ਗੱਲੋਂ ਕਰਨ ਔਜਲਾ ਦੇ ਨਾਲ ਨਾਰਾਜ਼ ਸੀ, ਇਸ ਤੇ ਕੀ ਕੋਈ ਪੁਲਿਸ ਦੀ ਕਾਰਵਾਈ ਹੋਈ ਹੈ ਜਾਂ ਨਹੀਂ ਹੋਏ ਹੋਈ ਹੈ, ਇਸ ਗੱਲ ਦੀ ਅਜੇ ਕੋਈ ਜਾਣਕਾਰੀ ਨਹੀਂ ਹੈ। ਪਰ ਫਿਲਹਾਲ ਲੰਡਨ ਦੇ ਵਿੱਚ ਕਰਨ ਔਜਲਾ ਦੇ ਉੱਪਰ ਜੁੱਤੀ ਸੁੱਟਣ ਦਾ ਇਹ ਮਾਮਲਾ ਸਾਹਮਣੇ ਆਇਆ ਹੈ।